ਚੜ੍ਹਦਾ ਚੇਤ ਵਿਸਾਖ ਸੁਣ ਕੇ ਉਦਾਸ ਹੋ ਜੀਏ ਜੂਨ ਮਹੀਨਿਆਂ ਤੋਂ। ਕੀਹਨੇ ਬਾਰਡਰਾਂ ਉੱਤੇ ਕਿੰਨੀ ਧੱਕ ਪਾਈ, ਪੁੱਛ ਕੇ ਦੇਖ ਲਈਂ ਗੋਰਿਆਂ ਚੀਨਿਆਂ ਤੋਂ। ਓ ਸਾਡੇ ਜਜ਼ਬੇ ਅਣਖ ਸਦਾ ਆਈ ਅੜਦੀ ਓ, ਗੋਲੀ ਪਰਖੀ ਗਈ ਤਾਂ ਸਾਡੇ ਸੀਨਿਆਂ ਤੋਂ। ਸਾਡੇ ਝੱਗੇ ਤੇ ਕਿਰਤ ਦਾ ਬਣੇ ਨਕਸ਼ਾ, ਗੁੱਡੀਏ ਨਰਮਾ ਤਾਂ ਡਿੱਗਦੇ ਪਸੀਨਿਆਂ ਤੋਂ। ਹੋ ਪੱਤੋ ਵਾਲਿਆ, ਕਦੇ ਨੀ ਨਿੱਘਰ ਸਕਦੇ, ਬਚ ਕੇ ਰਹੀਏ ਜੇ ਰਾਜਪਾਲ ਕਮੀਨਿਆਂ ਤੋਂ, ਬਚ ਕੇ ਰਹੀਏ ਜੇ ਰਾਜਪਾਲ ਕਮੀਨਿਆਂ ਤੋਂ।